ਮੇਰੀ ਧੀ ਨੇ ਨਾ ਚੰਗੀ ਤਰ੍ਹਾਂ ਰੋਟੀ ਪਾਣੀ ਖਾ ਲੈਣਾ ਵਾ ਮਾਸੀ ਕੋਲ ਲੈ ਕੇ, ਠੀਕ ਆ?
ਪਰ ਮੰਮਾ, ਮੈਂ ਵੀ ਜਾਣਾ ਤੁਹਾਡੇ ਨਾਲ।
ਪੁੱਤ, ਤੂੰ ਜਾ ਕੇ ਕੀ ਕਰਨਾ ਵਾ ਉੱਥੇ? ਉੱਥੇ ਕਿਹੜਾ ਆਪਾਂ ਇੰਜੋਏ ਕਰਨਾ ਵਾ? ਆਫਿਸਾਂ ਦੇ ਵਿੱਚ ਹੀ ਤੇ ਜਾਣਾ, ਗੱਲਾਂ ਬਾਤਾਂ ਕਰਨੀਆਂ। ਫਿਰ ਤੂੰ ਤੇ ਗੁਰਵਰ ਨੇ ਰੌਲਾ ਪਾਈ ਜਾਣਾ ਵਾ, ਨਾ ਸਾਨੂੰ ਕਿਸੇ ਦੀ ਗੱਲ ਸੁਣਦੇ ਨਹੀਂ ਨਾ ਕੁਛ।
ਨਹੀਂ ਪਾਉਂਦੀ, ਪਲੀਜ਼।
ਬੜੀ ਜਲਦੀ ਜਲਦੀ ਕੰਮ ਕਰਨ ਦੀ, ਕਿੱਥੇ ਜਾਣਾ ਤੂੰ?
ਮੈਂ ਨਾਲ ਜਾਣਾ ਵਾ ਏਜੰਟਾਂ ਨਾਲ, ਗੱਲਾਂ ਬਾਤਾਂ ਕਰਕੇ ਆਉਣੀ, ਪਤਾ ਕਰਕੇ ਆਉਣੀ ਆ ਕੀ ਕਹਿੰਦੇ ਆ, ਕਿੱਦਾਂ ਦਾ ਏਜੰਟ ਵਾ, ਕਿੱਦਾਂ ਦਾ ਨਹੀਂ। ਹੁਣ ਘਰੋਂ ਕਿਸੇ ਨੇ ਨਹੀਂ ਤੁਰਨਾ ਤੇ ਮੈਂ ਵੀ ਨਹੀਂ ਤੁਰਨਾ ਉਹਦੇ ਨਾਲ।
ਤੇ ਲੈ ਤੂੰ ਮਨਪ੍ਰੀਤ ਜਾਂਦੀ ਵਾਹਵਾ ਲੱਗਦੀ, ਉਹ ਇਕੱਲਾ ਚੱਲ ਜੂਗਾ ਕਿ ਉਹ ਕਿਹੜਾ ਮ- ਗੱਲ ਨਹੀਂ ਕਰੂਗਾ ਉੱਥੇ?
ਤੇ ਲੈ ਦੱਸ, ਏਜੰਟਾਂ ਦੇ ਭਲਾ ਅੱਗੇ ਜਨਾਨੀਆਂ ਜਾਂਦੀਆਂ? ਅੱਧੀਆਂ ਉਹਨਾਂ ਨੇ, ਅੱਧਿਓਂ ਵੱਧ ਉਹਨਾਂ ਨੇ ਕੈਨੇਡਾ ਘੱਲਤੀਆਂ, ਅੱਧਿਓਂ ਵੱਧ ਉਹਨਾਂ ਨੇ ਕਿਤੇ ਆਸਟ੍ਰੇਲੀਆ ਘੱਲਤੀਆਂ, ਉਹ ਜੋ ਵੀ ਜਨਾਨੀਆਂ ਹੀ ਗਈਆਂ ਵਾਂ।
ਉਹ ਤਾਂ ਗੱਲ ਵੱਖਰੀ, ਉਹਨਾਂ ਨੇ ਆਪ ਜਾਣਾ ਹੁੰਦਾ, ਤੂੰ ਕਿਹੜਾ ਆਪ ਜਾਣਾ ਵਾ ਤੇ ਉਹ ਆਪ ਹੀ ਚੱਲ ਜੂਗਾ।
ਮੈਂ ਤੇ ਨਹੀਂ ਜਾਣਾ, ਪਰ ਗੱਲ ਤੇ ਕਰਕੇ ਆਉਣੀ ਆ ਨਾ। ਕਈ ਵਾਰੀ ਉਹ ਬੰਦੇ ਨੂੰ ਪਜ਼ਲ ਕਰ ਦਿੰਦੇ ਆ, ਫਿਰ ਮੈਂ ਧਿਆਨ ਤੇ ਰੱਖੂੰਗੀ ਕਿਹੜੀ ਗੱਲ ਸਹੀ ਕਰਦੇ ਤੇ ਕਿਹੜੀ ਗਲਤ ਕਰਦੇ ਆ। ਕਿਤੇ ਠੱਗੀ ਵੱਜ ਜਾਊਗੀ, ਐਵੇਂ ਕਿਤੇ ਪੈਸੇ ਬਣਦੇ ਆ। ਆ ਫੜ ਸਮਝੀ, ਜਾ ਕੇ ਰਬੜ ਪਾ ਲਾ।
ਤੇ ਜੇ ਠੱਗੀ ਤੂੰ ਰੋਕ ਲੈਣੀ ਆ?
ਤੇ ਲੈ ਹਾਂ ਦੱਸ ਦੀਦੀ, ਪਤਾ ਨਹੀਂ ਲੱਗਦਾ ਵੀ ਕਿੱਦਾਂ ਦਾ ਏਜੰਟ ਵਾ ਤੇ ਕਿੱਦਾਂ ਦਾ ਨਹੀਂ ਆ। ਮੈਂ ਚੱਲੀ ਆ ਤਿਆਰ ਹੋਣ, ਤੇ ਕੁੜੀ ਨੂੰ ਮੈਂ ਨਹੀਂ ਲੈ ਕੇ ਜਾਣਾ, ਗੁਰਵਰ ਨੂੰ ਲੈ ਜਾਣਾ ਵਾ।
ਠੀਕ, ਉਹ ਤੇ ਚੱਲ ਤੂੰ ਲੈ ਜਾਈਂ, ਮੈਂ ਤੇ ਨਹੀਂ ਕਹਿੰਦੀ ਹੈਗੀ, ਪਰ ਮਨਪ੍ਰੀਤ ਉਹ ਆਪੇ ਕਰ ਆਊਗਾ ਗੱਲ। ਜਿਹਦੇ ਬੰਦੇ ਨੇ ਗੱਲ ਕਰਨੀ ਉਹ ਤੇ ਜਨਾਨੀਆਂ ਦੇ ਗੱਲ ਕੀਤਾ ਥੋੜੀ ਸਰਦਾ ਵਾ।
ਆਹੋ ਗੱਲ ਤਾਂ ਨਾ ਮੈਨੂੰ ਜੁਆਇੰਟ ਫੈਮਿਲੀ ਨਹੀਂ ਪਸੰਦ ਹੈਗੀ, ਆਪਣੀ ਤੇ ਬੰਦਾ ਮਰਜ਼ੀ ਕਰ ਹੀ ਨਹੀਂ ਨਾ ਸਕਦਾ।
ਚੱਲ ਕੋਈ ਨਹੀਂ, ਫਿਰ ਕਰ ਲੈ, ਜਾ ਚੱਲ ਜਾ।
ਆਹੋ, ਵੀ ਇਹ ਨਹੀਂ ਕਿਹਾ ਵੀ ਚੱਲ ਕੋਈ ਨਹੀਂ ਮਨਪ੍ਰੀਤ, ਮੇਰੀ ਧੀ ਕੀ ਤੇ ਤੇਰੀ ਕੀ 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 ਆ, ਮੈਂ ਸਾਂਭ ਲੂੰਗੀ।
ਤੇ ਸਾਂਭਣ ਤੋਂ ਤਾਂ ਮੈਂ ਕਹਿ ਨਹੀਂ ਨਹੀਂ ਮੈਂ ਸਾਂਭਣ ਤੋਂ ਕਹਿ ਨਹੀਂ ਆ।
ਜਾਂ ਤੂੰ ਚੱਲ ਜਾ। ਆਹੋ ਵੀ ਜਾਂ ਤੂੰ ਜਾ ਗੱਲਾਂ ਬ- ਕਰਕੇ ਆ, ਵੀ ਤੂੰ ਤੁਸੀਂ ਹੌਸਲਾ ਦਿਓ ਕੋਈ ਜਣਾ ਨਾ, ਤੁਸੀਂ ਆਪ ਤੁਰੇ ਆ ਨਾ ਬਸ ਸਾਨੂੰ ਜਾਣ ਦੇਣ ਦੇ।
ਅੱਗੇ ਵੀ ਤਾਂ ਨਿਆਣੇ ਇੱਥੇ ਹੀ ਹੁੰਦੇ ਆ।
ਮੈਂ ਤੇ ਹੁਣ ਉਹਦੇ ਨਾਲ ਜਾਣਾ ਹੀ ਜਾਣਾ ਵਾ ਨਾ, ਉਹਨੇ ਨਾਲ ਤੇ ਕਿਸੇ ਨੂੰ ਖੜਨਾ ਹੀ ਆ ਨਾ, ਮੈਨੂੰ ਖੜੂਗਾ ਤੇ ਇੱਥੋਂ ਆਪਣੇ ਯਾਰਾਂ ਦੋਸਤਾਂ ਨੂੰ ਖੜੂਗਾ।
ਉਹ ਤਾਂ ਹੀ ਤੇ ਮੈਂ ਕਹਿਣ ਡਈ ਆ ਵੀ ਬੰਦੇ ਕਿਸੇ ਨੂੰ ਨਾਲ ਲੈ ਜਾਊਗਾ ਆਪੇ।
ਤੇ ਫਿਰ ਮੈਂ ਤੇ ਬੰਦਿਆਂ ਨੇ ਵਿੱਚ ਪੈ ਕੇ ਵੇਖ ਲੈਣਾ ਵਾ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਨਹੀਂ ਆ।
ਤੇ ਤੂੰ ਕਿਹੜਾ ਅੱਗੇ ਜਾਂਦੇ ਆ ਕਿਤੇ ਜਾਂਦੀ ਰਹੀ ਆ ਵੀ ਤੈਨੂੰ ਪਤਾ ਵਾ ਵੀ ਹਾਂ ਉਹ ਆਹ ਗੱਲ ਤੇ ਠੱਗੀ ਹੋ ਜਾਣੀ ਤੇ ਆ ਇਦਾਂ ਵਾ।
ਕਈ
ਸਗੋਂ ਜੇ ਕਿਸੇ ਮੁੰਡੇ ਨੂੰ ਨਾਲ ਕਿਸੇ ਮੁੰਡੇ ਨੂੰ ਨਾਲ ਲੈ ਜਾਊਗਾ ਤੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ।
ਫਿਰ ਵੀ ਬਥੇਰਾ ਕੁ ਮੈਂ ਬੜਾ ਕੁਛ ਮੈਂ ਫੋਨਾਂ ਤੇ ਸਾਰਾ ਕੁਛ ਵੇਖ ਵੇਖ ਕੇ ਮੈਨੂੰ ਵੀ ਪਤਾ ਵਾ ਕਿਹੜੇ ਏਜੰਟ ਜਿਹੜੇ ਠੱਗੀਆਂ ਮਾਰਨ ਵਾਲੇ ਤੇ ਕਿਹੜੇ ਨਹੀਂ ਮਾਰਨ ਵਾਲੇ ਹੈਗੇ। ਤੇ ਕੀ ਕੀ ਆ ਕਿ ਮੈਂ ਉਹਨਾਂ ਨੂੰ ਪੂਰਾ ਪੁੱਛਣਾ ਵਾ ਕਿਹੜੇ ਪ੍ਰੂਫ ਬਣਨੇ ਚਾਹੀਦੇ ਆ, ਡਾਕੂਮੈਂਟਸ ਕਿਹੜੇ ਚਾਹੀਦੇ ਆ।
ਹੋਰ ਨਹੀਂ ਕੁਛ ਤੇ ਉਹ ਡੇਅਰੀ ਫਾਰਮ ਦਾ ਹੀ ਲਾ ਛੱਡਦੇ ਆ ਤੇ ਉਹਦੇ ਤੋਂ ਰਿਫਿਊਜ਼ਲ ਆ ਜਾਂਦੀ ਹੈ।
ਚੱਲ ਫਿਰ ਪੁੱਛ ਲੈ।
ਮੈਂ ਚੰਗੀ ਤਰ੍ਹਾਂ ਪੁੱਛੂੰਗੀ ਨਾ ਉਹਨਾਂ ਨੂੰ ਵੀ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਆ, ਕੀ ਕੀ ਚਾਹੀਦਾ ਵਾ, ਉਹ ਫਿਰ ਮੈਂ ਇੱਥੋਂ ਵੀ ਤਿਆਰ ਕਰਾਉਂਗੀ।
ਆਹੋ, ਉਹ ਤੇ ਬੇਵਕੂਫ, ਉਹਨੂੰ ਪਤਾ ਹੀ ਨਹੀਂ ਆ ਡਾਕੂਮੈਂਟਸ ਦਾ ਕਿਹੜੇ ਚਾਹੀਦੇ।
ਮੈਂ ਸੁਣੀ ਉਹਨੇ ਇੰਟਰਵਿਊ, ਅਗਲਾ ਕਹਿੰਦਾ ਆਹੋ, ਅਗਲਾ ਕਹਿੰਦਾ ਵੀ ਜੇ ਜੇ ਲੱਗਣੀ ਹੋਊਗੀ ਬਿਜ਼ਨਸ ਦੇ ਬੇਸ ਤੇ, ਫਿਰ ਬਿਜ਼ਨਸ ਦੇ ਬੇਸ ਤੇ ਵੀ ਲਾ ਲਈਦੀ ਆ।
ਆ ਵੀ ਉਹ ਪੁੱਛੂਗਾ ਹੀ ਨਾ, ਉਹ ਪੁੱਛੇਗਾ ਹੀ ਨਾ।
ਹੁਣੇ ਮੈਂ ਵੇਖ ਕੇ ਹਟੀ ਰੀਲਾਂ ਤੇ ਕਹਿੰਦਾ ਜੇ ਲੱਗਣੀ ਹੋਵੇ, ਜੇ ਪਤਾ ਹੋਵੇ ਵੀ ਨਹੀਂ ਇਹਦਾ ਕੁਝ ਕੁਝ ਵੀ ਏਡਾ ਹੈਗਾ ਬੈਂਕ ਬੈਲੈਂਸ ਵਗੈਰਾ, ਫਿਰ ਉਹਨੂੰ ਕਹਿ ਦਈਦਾ ਵਾ ਵੀ ਟੂਰਿਸਟ ਬੇਸ ਤੇ ਚੱਲ ਜਾ। ਮੈਂ ਬ- ਬੜਾ ਕੁਝ ਸਰਚ ਕੀਤਾ ਵਾ, ਐਵੇਂ ਨਹੀਂ ਤੁਰ ਪੈਣ ਲੱਗੀ ਨਾਲ ਮੈਂ।
ਚੱਲ ਤੂੰ ਜ਼ਿਆਦਾ ਸਿਆਣੀ ਆ, ਫਿਰ ਚੱਲ ਜਾ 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 ਚੱਲ ਜਾ।
ਅੱਜ ਕੱਲ ਸਾਰਾ ਕੁਝ ਫੋਨਾਂ ਦੇ ਵਿੱਚ ਹੀ ਹੁੰਦਾ ਵਾ।
ਹਾਂ, ਤੇਰੇ ਨਾਲ ਬਹਿਸ ਕਰਨ ਦਾ ਨਹੀਂ ਕੋਈ ਫਾਇਦਾ।
ਹੂੰ ਇਹਦਾ ਤੇ ਉਹੀ ਕੰਮ ਆ, ਨਾ ਖੇਡਣਾ ਨਾ ਖੇਡਣ ਦੇਣਾ। ਦੱਸ ਮੈਂ ਇੱਥੇ ਚੱਲ ਜੂ ਬਟਾਲੇ ਤੇ ਕੀ ਹੋ ਜਾਊਗਾ ਭਲਾ? ਬਟਾਲਾ ਮੈਨੂੰ ਰੱਖ ਲੈਣ ਲੱਗਾ ਉੱਥੇ ਕਿ ਜਾਂ ਮੈਂ ਨਹੀਂ ਬਟਾਲੇ ਮੁੜ ਕੇ ਆਉਣਾ? ਹੱਦ ਹੀ ਕਰਦੇ ਆ। ਇਹਨੂੰ ਤੇ ਊਂ ਹੋਣ ਡਿਆ ਵੀ ਕਿਤੇ ਨਾ ਹੁਣੇ ਜਹਾਜ਼ੇ ਚੜ੍ਹ ਚੱਲੀ ਆ। ਮੈਂ ਤੇ ਆਪਣਾ ਵੀ ਪਤਾ ਕਰਕੇ ਆਉਣਾ ਵਾ। ਮੈਂ ਤੇ ਸਾਰੇ ਟੱਬਰ ਦਾ ਨਾ ਪਤਾ ਕਰਕੇ ਆਉਂ ਤੇ ਤਾਂ ਗਈ ਹਾਂ ਭਲਾ। ਹਾਂ, ਇੰਨੀ ਨੋਕ ਝੋਕ ਦੇ ਵਿੱਚ ਮੈਂ ਤੇ ਨਹੀਂ ਰਹਿਣਾ ਹੈਗਾ।
ਗੱਲ ਸੁਣ ਮੇਰੀ, ਤੈਨੂੰ ਜੱਟ ਪਸੰਦ ਨਹੀਂ ਆਇਆ ਸਾਡਾ?
ਮੈਨੂੰ ਨਹੀਂ ਆਉਂਦਾ ਪਸੰਦ ਹਜੇ ਕੋਈ ਵੀ ਏਜੰਟ।
ਕੀ ਗੱਲ ਹੋਈ ਯਾਰ, ਤੂੰ ਕਦੋਂ ਦੀ ਸ਼ਾਮਾਂ ਪੈ ਗਈਆਂ ਯਾਰ।
ਭਾਵੇਂ ਅੱਜ ਰਾਤ ਲੱਗ ਜੇ ਤੇ ਭਾਵੇਂ ਕੱਲ ਨੂੰ ਦੋਹਰੇ ਆਉਣਾ ਪਵੇ। ਗੱਡੀ ਵਿੱਚ ਆਏ ਆ ਤਾਂ ਅਸੀਂ ਤਾਂ ਖੁਸ਼ ਹੀ ਨਹੀਂ ਹੁੰਦੇ ਮੈਂ ਨਾਲ ਆਈ ਆ। ਤੇ ਜੇ ਇਕੱਲੇ ਆਉਂਦੇ ਨਾ ਮੋਟਰਸਾਈਕਲ ਤੇ ਇਦਾਂ ਤਾਂ ਕਿੱਕਾਂ ਮਾਰਦੇ ਆਉਣਾ ਸੀਗਾ।
ਤੇ ਉਹ ਤਾਂ ਹੈ ਕੰਮ, ਚੱਲ ਮੈਂ ਆ ਜਾਂਦਾ, ਚੱਲ ਚੰਗਾ ਗੱਡੀ ਤੇ ਵੀ ਆ ਗਿਆ ਵਾਂ। ਤੇ ਪਰ ਹੁਣ ਹੁਣ ਕਿਹੜਾ ਏਜੰਟ ਹੈਗਾ ਪਤਾ?
ਮੈਂ ਏਜੰਟ ਸਾਰਿਆਂ ਕੋ ਪਤਾ ਕਰਨੀ ਆ, ਜਿਹੜਾ ਮੈਨੂੰ ਵਧੀਆ ਲੱਗਿਆ ਨਾ ਉਹਦੇ ਕੋ ਹਾਂ ਕਰਨੀ ਆ।
ਹਾਂ
ਤੇ ਗੱਲ ਸੁਣੋ, ਜਦੋਂ ਮੈਂ ਫੈਮਿਲੀ ਦਾ ਕਿਹਾ ਸੀ ਉਦੋਂ ਕਿਉਂ ਕਹਿਣ ਡਏ ਪਏ ਸੀ ਨਹੀਂ ਨਹੀਂ ਇਕੱਲੇ ਨਹੀਂ ਜਾਣਾ, ਇਕੱਲੇ ਨਹੀਂ ਜਾਣਾ?
ਹਾਂ ਤੇ ਯਾਰ ਘਰ ਗੱਲ ਹੋਈ ਫੈ- ਇਕੱਲੇ ਦੀ, ਫੈਮਿਲੀ ਦੀ ਗੱਲ ਨਹੀਂ ਹੋਈ।
ਨਹੀਂ, ਮੈਨੂੰ ਤਾਂ ਘਰ ਕੀ ਕਰਨਾ ਵਾ, ਅਸੀਂ ਚੱਲ ਜਾਂਗੇ, ਬਾਅਦ ਚ ਮਾਤਾ ਨੂੰ ਲੈ ਜਾਂਗੇ, ਉਹ ਆਪਣੇ ਥਾਂ ਤੇ ਸੈੱਟ ਵਾ ਦੋਵੇਂ ਜੀ।
ਯਾਰ ਕਿੰਨੇ ਪੈਸੇ ਲੱਗ
ਤੁਹਾਡਾ ਤਾਂ ਮੈਨੂੰ ਤਾਂ ਦਿਮਾਗ ਖਰਾਬ ਆ। ਜਦੋਂ ਕੱਲ ਨੂੰ ਉਹਦੇ ਨੇ ਜਾਣਾ ਵਾ, ਉਹਨੇ ਆਪਣਾ ਮਾਂ ਪਿਓ ਨਹੀਂ ਖੜਨਾ।
ਤੇ ਯਾਰ ਫੈਮਿਲੀ ਦੇ ਪੈਸੇ ਦਾ ਕਿੰਨੇ ਲੱਗਣੇ ਆ?
ਲਾਉਣ ਦੇ ਆ ਨਾ ਪੈਸੇ। ਗੁਰਵੇ ਤੂੰ ਹੱਥ ਨਾ ਦੇ ਲਈ ਵਿੱਚ।
ਤੂੰ ਜਿਹੜੀ ਪੈਲੀ ਵੀ ਵਕਾਏ ਨਹੀਂ ਯਾਰ ਸਾਰੀ ਸਾਡੀ, ਕੱਲੇ ਦਾ ਬਣ ਜਾਣਾ ਉਦਾਂ ਹੀ ਫੜ ਤੜ ਕੇ।
ਆ ਜਿਹੜੇ ਇੰਨਾ ਪਿਆਰ ਕਰਦੇ, ਇਹਨਾਂ ਨੂੰ ਛੱਡ ਕੇ ਜਾਣਾ ਹੀ ਆ ਇੱਥੇ? ਹੈ ਲੈ ਜਾਓ ਹੁਣ ਨਾਲ ਸਾਨੂੰ, ਫਿਰ ਕੀ ਹੋ ਚੱਲਿਆ ਵਾ?
ਯਾਰ ਤਾਂ ਤੇ- ਤਾਂ ਤੇ ਮੈਂ ਯਾਰ ਤਾਂ ਤੇ ਮੈਂ ਕਹਿੰਦਾ ਇੱਥੇ ਕੰਮ ਖੋਲ ਲੈਂਦੇ, ਨਹੀਂ ਅਜੇ ਵੀ ਘਰ ਚੱਲ ਜੀ ਟਾਈਮ ਨਾਲ।
ਇੱਥੇ ਕੀ ਖੋਲਣਾ ਹੀ ਕੰਮ ਹੈ? ਰੇੜੀ ਨਾ ਲਾਦਾ ਬਰਗਰਾਂ ਵਾਲੀ, ਨਾਲੇ ਖਾਂਦੇ ਰਿਹਾ ਕਰਨਗੇ, ਫਿਰ ਵੇਚਿਆ ਕਰਾਂਗੇ ਬਰਗਰ ਬਰਗਰ ਬਰਗਰ।
ਚੱਲ ਮਿਲਦੇ ਆਂ ਗਾੜੀ ਵੇਖਦੇ ਆਂ।
ਹੂੰ ਹਾਂ, ਨਹੀਂ ਤੇ ਗੋਲ ਗੱਪੇ ਕਰ ਲਓ।
ਉਹ ਚੱਲ ਮੈਂ ਉੱਥੇ ਹੈਗੀ ਏਜੰਟ ਬਥੇਰੇ, ਉਹ ਚਿੱਟੀ ਗਰਾਊਂਡ ਲਾਗੇ, ਉੱਥੇ ਲੈ ਜਾ ਫਿਰ।
ਹੂੰ ਉੱਥੇ ਚਲੋ। ਹਾਂ, ਜਿੱਥੇ ਪੰਜ ਸੱਤ ਦੁਕਾਨਾਂ ਇਕੱਠੀਆਂ ਹੋਣ ਇਹਨਾਂ ਦੀਆਂ, ਏਜੰਟਾਂ ਦੀਆਂ।
ਜਦ ਮੈਂ ਆਪ- ਆਪ ਨਾ ਜਦ ਸਿਰ ਖਾਈ ਮੈਂ ਗੱਲ ਕਰ ਲੂੰ, ਉਹਨੇ ਕਹਿਣਾ ਬੁੱਢੀ, ਉਹਨੇ ਕਹਿਣਾ ਉਹਨੇ ਕਹਿਣਾ
ਮੈਂ ਆਪੇ ਕਰ ਲੂੰ, ਕਿਤੇ ਨਹੀਂ ਕਹਿੰਦੇ ਬੁੱਢੀ ਪ੍ਰਧਾਨ ਆਈ। ਮੈਂ ਕਹਣਾ ਪਹਿਲਾਂ ਮੇਰਾ ਲਾਓ ਤੇ ਫੇਰ ਇਹਨਾਂ ਦਾ ਮਗਰ ਲਾਓ, ਨਾਲ ਮੇਰੇ ਦੋਵਾਂ ਨਿਆਣਿਆਂ ਦਾ ਲਾਓ।
ਤੇ ਯਾਰ ਫਿਰ ਤੂੰ ਚੱਲ ਜਾ, ਮੈਂ ਇੱਥੇ ਰਹਿ ਪੈਣਾ ਵਾਂ। ਹੱਦ ਹੋ ਗਈ ਤੇਰੇ ਵਾਲੀ।
ਤੇ ਕਿਉਂ ਦੋਵੇਂ ਜੀ ਜਾਵਾਂਗੇ, ਇੱਕ ਜਣਾ ਨਿਆਣੇ ਸਾਂਭੂ, ਇੱਕ ਜਣਾ ਕੰਮ ਕਰੂ, ਫਿਰ ਇੱਕ ਜਣਾ ਤੁਸੀਂ ਆ ਜਾਇਆ ਕਰਿਓ, ਰਾਤ ਦੀ ਡਿਊਟੀ ਤੁਸੀਂ ਲਾਇਆ ਕਰਿਓ ਤੇ ਦਿਨੇ ਮੈਂ ਸਾਂਭਿਆ ਕਰੂੰ ਨਿਆਣੇ।
ਚੱਲ ਠੀਕ ਆ।
ਆਹੋ,
ਉਦਾਂ ਮੇਰੇ ਨਾ ਬਾਊ ਬਣ ਕੇ ਉੱਥੇ ਹਿਸਾਬ ਨਾਲ ਬੋਲੀ ਜਾਂਗਾ, ਮੇਰੀ ਬੇਇੱਜ਼ਤੀ ਹੁੰਦੀ ਏਦਾਂ।
ਬੇਇੱਜ਼ਤੀ ਨੂੰ ਅਸੀਂ ਉਹਨਾਂ ਨੂੰ ਰਿਸ਼ਤਾ ਕਰਨਾ ਵਾ।
ਤੇ ਯਾਰ ਉਹਨੇ ਕਹਿਣਾ ਬੁੱਢੀ ਬੋਲੀ ਜਾਂਦੀ ਆ, ਬੰਦਾ ਬੋਲਦਾ ਨਹੀਂ ਆ।
ਆਹੋ ਆਹੋ, ਕਿ ਉਹਨੂੰ ਉਹਨਾਂ ਨੂੰ ਕਹਿਣਾ ਵਾ ਵੀਜ਼ਾ ਲਵਾ ਦੇ ਕਿ ਜਾਂ ਕਹਿਣਾ ਵਾ ਉਹਨਾਂ ਨੂੰ ਵੀ ਇਹਦੇ ਲਈ ਕੁੜੀ ਲੱਭ ਦੋ, ਰਿਸ਼ਤਾ ਕਰਨਾ ਵਾ।
ਉਦਾਂ ਜਿਹੜੇ ਜਿਹੜੇ ਜਾਂ ਸਟਾਫ ਸੀ ਨਾ ਜਾਂ ਹੱਸਣ ਡਿਆ ਸੀ ਸਾਰਾ, ਕਹਿੰਦੇ ਜਨਾਨੀ ਕਿੱਦਾਂ ਬੋਲਦੀ ਆ।
ਤਾਂ ਹੱਸਦਾ ਰਵੇ।
ਹੂੰ
ਆਹ ਅਸੀਂ ਆਪਣੇ ਪੈਸੇ ਲਾਉਣੇ ਆ, ਅਸੀਂ ਅਪ- ਖਰਾਬ ਕਰਨੇ ਪੈਸੇ।
ਤੇ ਹੁਣ ਤੂੰ ਸੂਟ ਨਹੀਂ ਲੈਣਾ ਫਿਰ ਅੱਜ?
ਸੂਟ ਸਾਟ ਨਹੀਂ ਮਿਲਣਾ।
ਹਾਂ
ਆਹੋ, ਕਿ ਸਾਰੀ ਉਮਰ ਮੈਂ ਸੂਟਾਂ ਦੇ ਚੱਕਰਾਂ 'ਚ ਹੀ ਰਹਿ ਜਾ। ਸੂਟ ਮੈਂ ਸਾਰ ਲੂੰ ਉਹਨਾਂ ਪਹਿਲਿਆਂ ਨਾਲ ਹੀ।
ਯਾਰ ਤਾਂ ਲੇਟ ਬੜੇ ਹੋ ਜਾਣਾ ਹੀ ਆ।
ਓਦਾਂ ਪਰ ਮੈਂ ਵਿਸ਼ਾਲ 'ਚ ਜਾਣਾ ਹੀ ਆ।
ਮੌਲ 'ਚ ਵੀ ਜਾਣਾ ਵਾ?
ਹਾਂ, ਉਹ ਜਾਂਦਿਆਂ ਰੋਟੀ ਪਾਣੀ ਕਰੂਗੀ, ਐਵੇਂ ਤੁਸੀਂ ਤੇ ਰੌਲਾ ਪਾਇਆ।
ਹਾਏ ਰੱਬਾ ਮੇਰੇ, ਰੋਟੀ ਦਾ ਵੀ ਰੌਲਾ ਵਾ ਤੇ ਬਾਹਰ ਤੇ ਬਾਹਰ ਕਰਨੀ ਪੈਣਾ ਕੰਮ ਸਾਰਾ।
ਤੇ ਰੋਟੀ ਦਾ ਰੌਲਾ ਨਹੀਂ ਤੇ ਕਰੂੰਗੀ ਉੱਥੇ, ਤੇ ਫਿਰ ਮੈਂ ਕਰੂੰਗੀ।
ਹੂੰ
ਹਾਂ, ਉੱਥੇ ਮੈਂ ਟਿਫਨ ਨਾ ਬਣਾ ਬਣਾ ਵੰਡੂ ਭਾਵੇਂ। ਹੂੰ ਤਾਂ ਇੱਥੇ ਪੈਸੇ ਮਿਲਣੇ ਆ,
ਇੱਥੇ ਨਹੀਂ ਕਰਨਾ, ਉੱਥੇ ਕਰਨਾ। ਯਾਰ
ਜਿੱਥੇ ਮੈਨੂੰ ਪੈਸੇ ਮਿਲਣੇ ਮੈਂ ਕੰਮ ਉੱਥੇ ਕਰਨਾ। ਇੱਥੇ ਤੇ ਕੋਈ ਵੀ ਕੰਮ ਕਰ ਲੋ ਨਾ, ਸਾਰਾ ਦਿਨ ਟੁੱਟ ਟੁੱਟ ਮਰ ਜਾਓ, ਲੈ ਵੀ ਕੋਈ ਫਾਇਦਾ ਨਹੀਂ।
ਉਦਾਂ ਮੰਨ ਗਿਆ ਵਾਂ ਤੈਨੂੰ ਇੰਨਾ ਸ਼ਰੀਕਾ ਭੈਣ ਨਾਲ।
ਹੂੰ ਭੈਣ ਨਹੀਂ ਕਰਦੀ ਨਾ, ਆਪ ਸੂਟ ਸਵਾ ਵੀ ਲਿਆਈ ਆ। ਏਦਾਂ ਹੀ ਨਿਕਲਣਾ ਨਾ, ਹਰ ਵਾਰੀ ਏਦਾਂ ਹੀ ਕਰਦੀ ਉਹ ਮੇਰੇ ਨਾਲ।
ਤੇ ਜੇ ਨਾ ਜੇ ਮੰਨ ਲਓ ਹੋਰ ਕੋਈ ਆਏ
ਆਹੋ, ਪੇਕੇ ਵੀ ਸਾਰੀ ਉਮਰ ਸਰੀਕਾ ਕਰ ਛੱਡਿਆ। ਨਿੱਕੀ ਹੁੰਦੀ ਤੇ ਲੜਦੀ ਰਹੀ, ਇਹਨੇ ਮੈਨੂੰ ਇੰਨਾ ਕੁੱਟਿਆ ਨਾ, ਇੰਨਾ ਕੁੱਟਿਆ ਨਾ, ਕੋਈ ਹਿਸਾਬ ਹੀ ਨਹੀਂ।
ਨਹੀਂ, ਤੇ ਜੇ ਮੰਨ ਲਓ ਹੋਰ ਕੋਈ ਆਏ ਹੁੰਦੀ ਆਈ ਹੁੰਦੀ ਨਾ, ਜੇ ਤੇਰੀ ਭੈਣ ਨਾ ਹੁੰਦੀ ਤੇ ਫੇਰ ਤੇ ਜੁੰਡੋ ਜੁੰਡੀ ਹੋਣਾ ਸੀ ਤੁਸੀਂ।
ਹੂੰ ਹੂੰ
ਅਜੇ ਤੁਹਾਨੂੰ ਥੋੜੀ ਬਹੁਤੀ ਸ਼ਰਮ ਮਾਰਦੀ ਪੇਕਿਆਂ ਦੀ।
ਅੱਛਾ,
ਹੂੰ
ਇੰਨਾ ਵੀ ਨਹੀਂ ਲੜਨਾ, ਹੁਣ ਵੀ ਕਿਹੜਾ ਲੜਦੀ ਆ ਮੈਂ, ਮਾੜਾ ਮੋਟਾ ਲੜ ਕੇ ਤੇ ਫੇਰ ਹੋ ਜਾਈਦਾ। ਪਰ ਮਨਜੋਤ ਇਹ ਤੇ ਗੱਲ ਵਾ ਫਿਊਚਰ ਬਣਾਉਣ ਦੀ, ਲੜਾਈ ਕਾਹਦੀ? ਤੁਸੀਂ ਨੀ ਦੋਵੇਂ ਭਰਾ ਲੜਦੇ ਆਪਦੇ, ਤੁਸੀਂ ਚੁੱਪ ਚਾਪ ਰਹਿੰਦੇ ਤੇ ਅਸੀਂ ਹੁਣ ਕੀ ਕਰੀਏ?
ਚੱਲ ਹੁਣ ਚੁੱਪ ਕਰ ਜਾ, ਮੈਨੂੰ ਗੱਡੀ ਚਲਾ।
ਆਹੋ, ਲੜਾਈ ਤੇ ਸਾਰੀ ਅਸੀਂ ਨਜਿੱਠੀ ਜਾਂਦੀਆਂ ਦੋਵੇਂ ਭੈਣਾਂ।
ਉਹ ਬਾਬਾ ਟ੍ਰੈਫਿਕ ਬੜੀ, ਮੇਰਾ ਧਿਆਨ ਭਟਕਦਾ, ਚੁੱਪ ਕਰ ਜਾ।
ਆਹੋ, ਕਿਸੇ ਨੂੰ ਕਿਹੜਾ ਬਾਹਰ ਪਤਾ ਲੱਗਣ ਡਿਆ ਲੜਨ ਡੇ ਗੱਡੀ ਚ ਕਿ ਕੀ।
ਤੂੰ ਏਦਾਂ ਬੋਲਦੀ ਤਾਂ ਚਾਬੀ ਤੇ ਛੱਡੀ ਹੁੰਦੀ ਆ।
ਇਹ ਚਲੋ ਗੁਰਵਰ।
ਦੀਦੀ, ਮੇਰਾ ਫੋਨ ਹੀ ਆ।
ਜਿਹਦਾ ਹੁਣ ਨਾਂ ਜ਼ਿਆਦਾ ਵਾ ਨਾ,
ਹਾਂ,
ਉੱਥੇ ਚੱਲੀਏ।
ਨਾ ਕਿਹਦਾ ਜ਼ਿਆਦਾ ਵਾ ਹੁਣ? ਆ ਮੰਜੇ ਤੇ ਇੱਥੇ ਤੇ ਬੜੇ ਦੇਸਾਂ ਦੇ ਝੰਡੇ ਲੱਗੇ ਆ, ਇਹ ਤੇ ਜ਼ਰੂਰ ਸਾਨੂੰ ਪਹੁੰਚਾਉਣਗੇ ਕਿਤੇ ਨਾ ਕਿਤੇ।
ਯਾਰ, ਜਿਹੜਾ ਸ਼ੋਅ ਆਫ ਕਰਦਾ ਉਹਦਾ ਘੱਟ ਹੀ ਚੱਲਦੀ ਹੁੰਦੀ ਆ, ਜਿਹੜਾ ਹੁੰਦਾ ਨਾ ਮਾੜਾ ਮੋਟਾ, ਉਹ ਵੀ ਲਵਾ ਜਾਂਦਾ ਹੁੰਦਾ ਜੀ ਉਹ।
ਹੂੰ ਮਤਲਬ ਵੀ ਟੋਰ ਵਾਲੀ ਦੁਕਾਨੇ ਨਹੀਂ ਜਾਣਾ ਆਪਾਂ?
ਤੇ ਹੋਰ।
ਫਿਰ ਕਿਹੜੀ ਜਾਈਏ?
ਚੱਲ ਪੁੱਛ ਲੈਂਦੇ ਆ ਜਾਂ ਕਿਸੇ ਨੂੰ ਪਤਾ, ਪੁੱਛਣਾ ਕਿਹਨੂੰ ਯਾਰ ਹੈ ਇੱਥੇ। ਸਾਰੇ ਫਿਰਨੇ ਪੈਣੇ ਜਾਂ ਫਿਰ ਕੇ ਵੇਖਨੇ ਆ। ਚਲਾ।
ਆਹ ਚਲੋ। ਬਾਬਾ ਲਵਾਈ ਵੀ ਜਾ।
ਫੜ ਮੁੰਡੇ ਨੂੰ, ਮੁੰਡਾ ਨਾ ਗਵਾਲੀ।
ਚਲਾ ਗੁਰੂ।
ਬਾਅਦ ਦੇ ਚਾਅ ਚ।
ਇਹਨਾਂ ਬਿਨਾਂ ਕਾਹਦੇ ਜੋਗੇ ਆ।
ਫੋਨ ਹੀ ਬੰਦ ਹੁੰਦਾ ਜਾਂਦਾ ਈ ਉਹ। ਰਿਚਾਰਜ ਕਰਨ ਵਾਲੇ ਫੋਨ ਵੀ ਰਿਚਾਰਜ ਕਰ ਲਈ। ਕਿਤੇ ਚਾਰਜ ਹੀ ਨਹੀਂ ਲੱਭਦਾ ਇੱਥੇ, ਪਤਾ ਨਹੀਂ ਕਿੱਥੇ ਲਾਇਆ ਹੁੰਦਾ ਇਹਦਾ। ਹਾਂ।
ਮਨਪ੍ਰੀਤ ਨਹੀਂ ਆਏ ਨਹੀਂ ਆ, ਹਨੇਰਾ ਹੋਣ ਡਿਆ ਬਾਹਰ ਹਨਾ।
ਕਿੱਥੇ ਗਈ ਮਨਪ੍ਰੀਤ?
ਮੰਨੇ ਦੇ ਨਾਲ ਨਹੀਂ ਗਏ ਬਟਾਲੇ?
ਉਹ ਤੇ ਮੰਨੇ ਨੇ ਇਕੱਲੇ ਜਾਣਾ।
ਨਹੀਂ, ਉਹ ਵੀ ਗਈ, ਕਹਿੰਦੀ ਮੈਂ ਜਾ ਕੇ ਪਤਾ ਕਰਨਾ ਵਾ।
ਉਹਨੇ ਕਾਹਦਾ ਪਤਾ ਕਰਨਾ?
ਵੀ ਏਜੰਟਾਂ ਕੋਲ ਵੀ ਅਹ, ਕਿੱਦਾਂ ਵੀ।
ਉਹ ਜੱਟ ਦੇ ਮੰਨੇ ਨੂੰ ਪਤਾ ਹੈ, ਮੰਨਾ ਕਹਿੰਦਾ ਮੈਂ ਆਪ ਕਰ ਲੈਣਾ ਪਤਾ।
ਆਹ ਤੇ ਕਹਿੰਦੀ ਮੈਂ ਆਪ ਗੱਲਬਾਤ ਕਰਨੀ, ਮੈਂ ਤਾਂ ਸਾਰਾ ਫੋਨ ਤੋਂ ਸਰਚ ਕੀਤਾ ਵਾ, ਮੈਂ ਸਾਰੀ ਗੱਲਬਾਤ ਕਰਕੇ ਤੇ ਫੇਰ।
ਇਹ ਨਹੀਂ ਪਤਾ ਤੁਹਾਡੀਆਂ ਭੈਣਾਂ ਦਾ ਤੁਹਾਨੂੰ ਕੀ ਲੱਗਦਾ ਵਾ, ਉਹ ਤੇਰੇ ਤੇ ਸ਼ੱਕ ਕਰੀ ਜੇ, ਤੂੰ ਉਹ ਤੇ ਕਰੀ ਜਾਂਦੀ, ਮੈਨੂੰ ਨਹੀਂ ਪਤਾ ਕਿਹੜੇ ਕੰਮ ਗਈ ਉਹ। ਮੈਨੂੰ ਤਾਂ ਮੰਨਾ ਦੱਸ ਗਿਆ ਮੈਂ ਏਜੰਟ ਵੱਲ ਜਾਣਾ।
ਆਹ ਤੇ ਗਿਆ ਤੇ ਏਜੰਟ ਵਾਲੀ ਆ, ਤੇ ਮੈਂ ਤਾਂ ਉਹਨੂੰ ਕਹਿ ਬੈਠੀ ਵੀ ਤੂੰ ਕੀ ਕਰਨ ਜਾਣਾ, ਤੇ ਉਹ ਤੇ ਮੇਰੇ ਨਾਲ ਲੜ ਪਈ ਫਿਰ ਵੀ ਮੈਂ ਜਾਣਾ ਹੀ ਜਾਣਾ ਵਾ। ਜਿਹੜਾ ਜਨਾਨੀਆਂ ਉਹ ਕਰਦੀਆਂ ਕੰਮ, ਉਹ ਕਰਦੀਆਂ, ਇਦਾਂ ਕਰਦੀਆਂ ਵਾ ਤੇ ਤੇ- ਤੇਰੀ ਪੁਰਾਣੀ ਸੋਚ।
ਹੁਣ ਮੈਨੂੰ ਨਹੀਂ ਪਤਾ। ਅ- ਇਹਦਾ ਮਤਲਬ ਮੰਨਾ ਨਿਆਣਾ, ਇੰਨਾ ਪੜ੍ਹਿਆ ਲਿਖਿਆ ਉਹ ਨਿਆਣਾ ਵਾ।
ਮੈਂ ਤੇ ਆਪ ਕਿਹਾ ਵੀ ਜਿੱਥੇ ਬੰਦੇ ਨੇ ਗੱਲ ਕਰ ਲੈਣੀ, ਬੰਦੇ ਨੇ ਕਰ ਲੈਣੀ। ਉਹ ਨਹੀਂ ਆਖੇ ਲੱਗੀ।
ਪਤਾ ਨਹੀਂ ਤੁਹਾਡੇ ਪੇਕੇ ਨੇ ਕੀ ਖਾ ਕੇ ਜੰਮੀ ਆ ਤਾਂ।
ਹਰ ਗੱਲ ਤੇ ਨਾ ਪੇਕਿਆਂ ਵੱਲ ਨਾ ਜਾਇਆ ਕਰੋ, ਜਦੋਂ ਦੇਖੋ ਉਹਦੇ ਪੇਕਿਆਂ ਨੂੰ ਮੇਰੇ ਨਾਲ ਜੋ ਤੁਰ ਪੈਂਦੇ ਤੁਸੀਂ।
ਤੇ ਜਦੋਂ ਇਕੱਠੀਆਂ ਆਈਆਂ ਤਾਂ ਫੇਰ ਇਹੋ ਹੀ ਹੈ ਨਾ, ਤੁਹਾਡਾ ਪਤਾ ਲੱਗਦਾ ਕੋਈ?
ਆ ਵੀ ਉਹੋ ਜਿਹੀ ਉਹ ਜਿਹੜੀ ਗੱਲਾਂ ਕਰਵਾਉਣ ਨੂੰ ਅਹ, ਬੈਠੀ ਆ ਮੈਨੂੰ ਵੀ ਨਾਲ।
ਕਰਾ ਲਾ ਰਿਸ਼ਤਾ ਹੋਰ।
ਤੇ ਮੈਂ ਕਿਹੜਾ ਮਾੜਾ ਕੀਤਾ ਸੀਗਾ?
ਆ ਮਾੜਾ ਕੀਤਾ ਇੱਥੇ।
ਮੈਂ ਮਾੜਾ ਕੀਤਾ ਸੀਗਾ?
ਸਾਡੇ ਭਰਾਵਾਂ ਦੋਵਾਂ ਦਾ ਵੀ ਲਹੂ ਪੀਤਾ ਤੂੰ।
ਤੇ ਉਦੋਂ ਤੇ ਤੁਸੀਂ ਵੀ ਕਹਿੰਦੇ ਸੀ ਆਪਣੀ ਭੈਣ ਦਾ ਰਿਸ਼ਤਾ ਲੈ ਆਇਓ ਉਹਦਾ ਤਾਂ।
ਮੈਨੂੰ ਕੀ ਪਤਾ ਸੀ? ਉਹ ਉਹ ਕਹੀ ਜਾਂਦਾ, ਉਹ ਵੀ ਕਹੀ ਜਾਂਦਾ ਮੈਨੂੰ ਪਸੰਦ ਆ, ਮੈਨੂੰ ਪਸੰਦ ਆ, ਮੈਨੂੰ ਪਸੰਦ ਆ, ਹੁਣ ਸਾਨੂੰ ਕੀ ਪਤਾ।
ਆਹੋ।
ਬਾਕੀ ਤੇ ਗੱਲ ਗੱਲ ਤੇ ਇਹ ਤੇਰੇ ਨਾਲ ਪੈ ਗਿਆ ਨਾ ਗੱਲ ਗ- ਤੁਹਾਡੇ ਦੇਰ ਭਾਬੀ ਦੀ ਗੱਲ ਹੋ ਗਈ ਨਾ, ਮੈਨੂੰ ਤਾਂ ਪੁੱਛਿਆ ਵੀ ਨਹੀਂ ਉਦੋਂ।
ਆ ਤੇ ਫਿਰ ਮੇਰੀ ਇਕੱਲੀ ਦਾ ਥੋੜੀ ਕਸੂਰ ਹੋਇਆ, ਕਸੂਰ ਤੇ ਸਾਰੇ ਟੱਬਰ ਦਾ ਹੋਇਆ। ਤੇ ਫਿਰ ਨਹੀਂ ਕਸੂਰ ਤੇ ਫਿਰ ਦੂਜਾ ਮੇਰਾ ਹੋ ਗਿਆ ਸਾਰੇ ਬਾਹਰ ਗੱਲ ਤੇ ਸਾਰਿਆਂ ਦੀ ਸਲਾਹ ਨਾਲ ਹੀ ਉਹ ਰਿਸ਼ਤਾ ਹੋਇਆ ਸੀਗਾ ਨਾ।
ਆਹ ਆਹ ਆਹ
ਉਹ ਤੇ ਉਹ ਮੇਰੇ ਨਾਲ ਲੜੀ ਜਾਂਦੀ ਹੈ, ਤੁਸੀਂ ਤੇ ਤੁਸੀਂ ਮੇਰੇ ਨਾਲ ਲੜੇ ਜਾਂਦੇ, ਮੈਂ ਕਿਹੜੇ ਪਾਸੇ ਨੂੰ ਜਾਵਾਂ?
ਆਹ, ਉਦੋਂ ਦੇਰ ਨੂੰ ਪਿੱਛੇ ਲਾ ਕੇ ਰਿਸ਼ਤਾ ਕਰਾ ਲਿਆ।
ਆਹੋ, ਲਗਾ ਲਿਆ ਤੇ ਮੈਨੂੰ ਵੀ ਉਹ ਨਹੀਂ ਦੂਜਾ ਕਿਸੇ ਦੇ ਪਿੱਛੇ ਲੱਗਦਾ ਹੈਗਾ।
ਆਹ ਉਹ ਬਾਹਰ ਤੇ ਤੂੰ ਮੇਰੇ ਪਿੱਛੇ ਲੜੀ ਜਾਨੀ।
ਮੈਂ ਕਿਹੜਾ ਲੜਨ ਡਈ ਆ, ਉਹ ਮੈਂ ਤਾਂ ਸਹਿ ਸੁਭਾਅ ਪੁੱਛਣ ਆਈ ਆ ਵੀ ਆਏ ਨਹੀਂ ਅਜੇ। ਆ ਵੀ ਕਿਸੇ ਦਾ ਫਿਕਰ ਕਰਨਾ ਵੀ ਇੱਥੇ ਗੁਨਾਹ ਹੀ ਹੋ ਗਿਆ ਵਾ।
ਉਹ ਇੱਕ ਗੱਲ ਪਹਿਲਾਂ ਗੱਲ ਕਿਸੇ ਦੀ ਗੱਲ ਸੁਣ ਲਿਆ ਕਰੋ। ਥੋੜਾ ਜਿਹਾ ਗੱਡੀ ਦਾ ਕੰਮ ਕਰਾਉਣ ਵਾਲਾ ਸੀ, ਮੈਂ ਉਹਨੂੰ ਮੰਨੇ ਨੂੰ ਕਿਹਾ ਵੀ ਕੰਮ ਕਰਾਉਣੀ ਗੱਡੀ ਦਾ।
ਤੇ ਤੁਸੀਂ ਗ- ਰੋਜ਼ ਲੈ ਕੇ ਜਾਂਦੇ ਗੱਡੀ ਤੇ ਗੱਡੀ ਦਾ ਕੰਮ ਹੀ ਨਹੀਂ ਕਰਵਾਇਆ।
ਮੈਂ ਤਾਂ ਸਵੇਰੇ ਡਿਊਟੀ ਜਾਣਾ, ਤੇ ਢਾਈ ਤਿੰਨ ਵਜੇ ਆ ਕੇ ਗੱਡੀ ਘਰੇ ਲਾ ਲੈਣੀ ਆ। ਮੇਰਾ ਬਟਾਲੇ ਟਾਈਮ ਨਹੀਂ ਲੱਗਾ ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਗੱਡੀ ਦਾ ਕੰਮ ਕਰਾ ਲਈ, ਇਹ ਕਰਕੇ ਲੇਟ ਹੋ ਗਿਆ ਹੁਣ।
ਆਹੋ, ਤੇ ਉਹਨੇ ਫੇਰ ਮੈਨੂੰ ਮਿਹਣੇ ਮਾਰਨੇ ਸ਼ੁਰੂ ਕਰ ਦੇਣੇ ਆਣ ਕੇ ਵੀ ਅਸੀਂ ਗ- ਗ- ਗਏ ਸੀਗੇ ਤੇ ਤੁਸੀਂ ਪਿੱਛੋਂ ਹੀ ਫੋਨ ਕਰੀ ਗਏ। ਅਬੇ ਘੱਟੋ ਘੱਟ ਵੇਖ ਲਿਆ ਕਰੋ ਕਿੰਨੀ ਕਲਾਕਾਰ ਪਿੱਛੋਂ ਪੈਂਦੀ ਆ ਤੇ ਬੰਦਾ ਨਾ ਹੀ ਕਵੇ, ਆਪ ਹੀ ਜਾ ਕੇ ਕ- ਕੰਮ ਕਰਵਾਉਂਦੇ।
ਤੇ ਫੋ-
ਉਹਨੇ ਕਹਿਣਾ ਪਿੱਛੋਂ ਹੀ ਫੋਨ ਹੀ ਕਰੀ ਗਿਆ ਕੰਮ ਦਾ ਤੇ ਜਦ ਕੰਮ ਕਰਾਉਣਾ ਵਾ।
ਚੱਲ ਮੈਨੂੰ ਨਹੀਂ ਪਤਾ ਤੁਹਾਡੇ ਭੈਣ ਦੇ ਕੀ ਚੱਲਦਾ, ਮੈਂ ਤਾਂ ਭਰਾ ਆਪਣੇ ਨੂੰ ਕਿਹਾ ਸੀ, ਉਹਨੇ ਗੱਡੀ ਦਾ ਕੰਮ ਕਰਾ ਲਿਆ ਹੋਊਗਾ ਜੀ ਨਾ।
ਆਹੋ, ਇੰਨਾ ਚਿਰ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ ਵੀ ਭੈਣਾਂ 'ਚ ਕੀ ਚੱਲਦਾ।
ਆਹ ਕੀ ਚੱਲਦਾ?
ਆਹੋ, ਹਰ ਗੱਲ ਤੇ ਭੈਣਾਂ 'ਚ ਕੀ ਚੱਲਦਾ, ਭੈਣਾਂ 'ਚ ਕੀ ਚੱਲਦਾ। ਤੁਸੀਂ ਘਰ 'ਚ ਹੀ ਰਹਿੰਦੇ, ਤੁਹਾਨੂੰ ਨੀ ਪਤਾ।
ਜਦੋਂ ਤੁਹਾਡੇ ਪੇਕਿਆਂ ਦੀ ਗੱਲ ਆਉਂਦੀ ਨਾ, ਉਦੋਂ ਬ- ਦੋਵੇਂ ਬੜੀਆਂ ਖੁਸ਼। ਤੁਹਾਡੀ ਮੰਮੀ ਆ ਜੇ, ਤੁਹਾਡਾ ਕੋਈ ਰਿਸ਼ਤੇਦਾਰ ਆ ਜੇ ਸਾਂਝਾ, ਉੱਥੇ ਬੜੇ ਖੁਸ਼ ਹੈਂ, ਤੇ ਦੂਜਾ ਜਦੋਂ ਆਏ ਤਾਂ ਉਹ ਕੰਮ ਤੇ ਤੇ ਫੇਰ ਇਦਾਂ ਹੀ ਆ।
ਹਰ ਮੈਂ ਨਹੀਂ ਤੇਰੇ ਨਾਲ ਪੈਸਾ।
ਬੈਸਣਾ ਨਹੀਂ ਹੈਗਾ।
ਖਲੋ ਜਾ, ਹੁਣ ਭੱਜੀ ਜਾਨੀ ਆ ਪੈਸੇ ਸੁਣ ਕੇ। ਸੁਣ ਲਏ ਪੈਸੇ ਸਾਰੀ ਫੈਮਿਲੀ ਦੇ?
ਹੂੰ, ਸੁਣ ਲਏ ਆ, ਫਿਰ ਕੀ ਹੁੰਦਾ ਵਾ ਜੇ ਕਿੱਲਾ ਵੇਚ ਲੋਗੇ ਤੇ?
ਯਾਰ ਮੈਨੂੰ ਜਾਣ ਦੇ ਪਹਿਲਾਂ, ਫਿਰ ਮੈਂ ਸੱਦ ਲੂੰਗਾ।
ਚਲ ਜਾਓ ਫਿਰ, ਤੁਹਾਨੂੰ ਪੈ ਜੇ ਕਲੇਜੇ ਠੰਡ।
ਯਾਰ ਤਾਂ ਗੱਲ ਕੀ ਆ, ਜੇ ਫੈਮਿਲੀ ਲਾਉਂਦੇ ਰਹੇ ਨਾ ਤਾਂ ਆਪਾਂ ਰਹਿਣਾ ਹੀ ਆ।
ਹੂੰ, ਚੱਲ ਫਿਰ ਏਦਾਂ ਕਰ ਲਓ, ਓਦਾਂ ਮੇਰੇ ਦਿਲ ਨੂੰ ਬੜਾ ਹੋਰ ਤਰ੍ਹਾਂ ਹੁੰਦਾ ਈ।
ਚਲੋ ਉਹਨਾਂ ਨੰਬਰ ਦਿੱਤਾ ਉਹਨੂੰ ਫੋਨ ਤੇ ਕਹਿ ਦਾਂਗੇ ਇਹਨਾਂ ਨਾਲ।
ਚੱਲ ਵੇਖ ਲਓ ਫਿਰ।
ਠੀਕ ਆ, ਹੁਣ ਜਾਣਾ ਮਾਲ 'ਚ?
ਹੂੰ, ਜਾਣਾ ਵਾ ਮਾਲ 'ਚ।
ਤੇ ਉਹ ਜੋਧੇ ਭਾਈ ਦਾ ਫੋਨ ਆਉਣ ਡਿਆ, ਕਹਿੰਦਾ ਗੱਡੀ ਬਿਠਾ ਲਈ।
ਵੇਖਿਆ ਇਹਨਾਂ ਦੇ ਕੰਮ? ਇਹਨਾਂ ਨੇ ਸਾਨੂੰ ਤਾਂ ਕੰਮ ਜ਼ਰੂਰੀ ਦੱਸਣਾ ਹੀ ਹੁੰਦਾ ਵਾ, ਆਪਾਂ ਨੀ ਕਰਨ ਬਣਾਉਣੀ ਬਣਾਉਣੀ। ਕਹਿ ਦੇ ਉਹਨਾਂ ਨੂੰ ਕਿਉਂ ਮਿਸਤਰੀ ਬੜਾ ਬਿਜੀ ਸੀਗਾ।
ਤੇ ਫਿਰ ਯਾਰ ਤੇਰੇ ਸਾਰੇ ਕੰਮ ਕਰਨੇ ਅੱਜ।
ਤੇ ਕਿਉਂ ਆ, ਗੱਡੀ ਰੋਜ਼ ਆਪ ਖੜਦੇ, ਉਹ ਨੀ ਬਣਾ ਸਕਦੇ? ਫਿਰ ਉਹੀ ਗੱਲ ਵੀ ਸਾਨੂੰ ਹੀ ਤੰਗੀ ਦੇਣੀ ਹੁੰਦੀ ਆ।
ਚੱਲ ਫਿਰ ਹੁਣ ਖਰਚਾ ਘੱਟ ਹੀ ਕਰਾਈ ਮਾਲ 'ਚ।
ਅਸੀਂ ਵੇਖ ਲਾਂਗੇ ਖਰਚੇ ਦੀ ਨਾ ਪਤਾ।